ਵਾਹਿਗੁਰੂ। ਪਾਵਨ ਪਵਿੱਤਰ ਸਥਾਨ ਤੇ ਬਿਰਾਜਮਾਨ ਹੋਏ ਹੋ, ਕਿਉਂਕਿ
ਵਾਹਿਗੁਰੂ।
ਸ੍ਰੀਮਾਨ ਬ੍ਰਹਮ ਗਿਆਨੀ Sant Baba Narayan Singh Ji Moni
ਵਾਹਿਗੁਰੂ।
ਇਹਨਾਂ ਦੀ ਬੜੀ ਮਹਾਨ ਕਿਰਪਾ ਦਾਸ ਦੇ ਸਾਰੇ ਹੀ ਪਰਿਵਾਰ ਤੇ ਜੇ ਆ Kirtan ਦੀ ਦਾਤ ਬਖਸ਼ਿਸ਼ ਹੋਈ ਹੈ ਤੇ ਸ੍ਰੀਮਾਨ Sant Baba Narayan Singh Ji Moni ਉਹਨਾਂ ਨੇ ਬਖਸ਼ਿਸ਼ ਕੀਤੀ, ਕਿਉਂਕਿ ਦਾਸ ਨੂੰ Kirtan ਦਾ ਕੁਝ ਪਤਾ ਨਹੀਂ ਸੀ। ਸ੍ਰੀਮਾਨ Sant ਬਾਬਾ Bharpoor Singh Ji ਬੈਠੇ ਨੇ। ਜਦੋਂ ਤਕਰੀਬਨ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਵਿੱਚ ਮਹਾਂਪੁਰਖ ਮੌੜ ਮੰਡੀ ਵਿਖੇ ਦੀਵਾਨ ਲਾਉਣ ਗਏ ਤੇ ਅਸੀਂ ਛੋਟੇ ਛੋਟੇ ਸਨ, ਜਪਜੀ Sahib ਦੀਆਂ ਰੌਲਾ ਲਾਉਣ ਵਾਸਤੇ ਗਏ ਸੀ। ਉਸ ਵੇਲੇ ਜਿਸ ਵੇਲੇ ਮਹਾਂਪੁਰਖ Kirtan ਕਰਨ ਲੱਗੇ ਤੇ ਮਹਾਂਪੁਰਖਾਂ ਨੇ ਵਚਨ ਕਿਹਾ ਸੀ ਵੀ ਆਓ ਸਾਡੇ ਨਾਲ Kirtan ਕਰੋ। ਸਾਨੂੰ ਕੁਝ ਨਹੀਂ ਸੀ ਪਤਾ, ਜਿਵੇਂ ਚਿਮਟੇ ਸੁਰੇ ਬੇਸੁਰੇ ਵੱਜਦੇ ਸਨ ਤੇ ਮਹਾਰਾਜ ਜੀਆਂ ਦੇ ਮਹਾਂਪੁਰਖਾਂ ਦੇ ਨਾਲ Kirtan ਕਰਵਾਇਆ। ਐਸੀ ਕਿਰਪਾ ਕੀਤੀ ਸਤਿਗੁਰੂ ਮਹਾਰਾਜ ਜੀਆਂ ਦੀ ਬਖਸ਼ਿਸ਼ ਸਦਕਾ ਸਾਰੇ ਸਾਜ਼ ਬਖਸ਼ਿਸ਼ ਕੀਤੇ, ਢੋਲਕੀ, ਚਿਮਟਾ, ਧਾਰਨਾ ਦੇ ਵਿੱਚ ਵੀ Kirtan ਕਾਫੀ ਲੰਬਾ ਸਮਾਂ ਹੁਣ ਵੀ ਕਰ ਲੈਂਦੇ ਹਾਂ ਜਦੋਂ ਮਹਾਰਾਜ ਜਿਵੇਂ ਜਿਵੇਂ ਹੁਕਮ ਕਰਦੇ ਨੇ। ਉਸ ਤੋਂ ਬਾਅਦ Draj ਮਹਾਂਪੁਰਖ Kirtan ਕਰ ਰਹੇ ਸੀ, ਇੱਕ ਕੋਈ ਰਾਗੀ ਜਥਾ ਆਇਆ ਏ, ਉਹਨਾਂ ਨੇ ਜਦੋਂ ਸ਼ਬਦ Kirtan ਕੀਤਾ ਨਾ ਤੇ ਦਾਸ ਬੈਠਾ ਸੁਣ ਰਿਹਾ ਸੀ ਤੇ ਮਹਾਂਪੁਰਖ ਕਹਿਣ ਲੱਗੇ, ਓਏ ਮਰਦਾਨੇ ਕਿਉਂ ਤੁਹਾਨੂੰ ਇਹ ਆ ਵੀ ਮੈਨੂੰ ਸਾਨੂੰ Kirtan ਆਉਂਦਾ, ਅਸੀਂ ਵੀ Kirtan ਕਰਦੇ ਆਂ। ਸੱਚ ਜਾਣਿਓ ਮਹਾਂਪੁਰਖਾਂ ਨੇ ਤਾਨਾ ਤਰਾਨਾ ਲਾਈਆਂ ਵਿੱਚ ਤੇ ਮੇਰੇ ਮਨ ਦੇ ਅੰਦਰ ਨਾ ਇੱਕ ਹੌਂਕਾ ਜਿਵੇਂ ਹੌਂਕਾ ਜਿਹਾ ਨਿਕਲਦਾ, ਅੰਦਰੋਂ ਆਵਾਜ਼ ਆਏ ਵੀ ਮਹਾਂਪੁਰਖੋ ਦਾਸ ਦੀ ਝੋਲੀ ਵਿੱਚ ਵੀ ਇਹ Kirtan ਦੀ ਦਾਤ ਸਮਾਂ ਹੋਵੇਗਾ, ਪੈ ਜਾਵੇਗਾ। ਉਹ ਮਹਾਂਪੁਰਖਾਂ ਨੇ ਬਖਸ਼ਿਸ਼ ਕੀਤੀ। ਸੋ ਅੱਜ ਆਪ ਸਰਬੱਤ ਸੰਗਤ ਦੇ ਚਰਨਾਂ ਅੰਦਰ ਸ਼ਬਦ ਰੂਪ ਇੱਕ ਸ਼ਬਦ ਦੀ ਹਾਜ਼ਰੀ ਭਰਨੀ ਹੈ। ਪਿਆਰ ਸਹਿਤ ਪਿਆਰ ਦੇ ਨਾਲ ਸ਼ਬਦ ਪੜ੍ਹੀਏ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਬਖਿਆ ਨੇ। ਪਿਆਰ ਦੇ ਨਾਲ ਸਰਵਣ ਕਰੀਏ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਕਿਰਪਾ ਕਰੋ ਦੀਨ ਕੀ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੁਪੈ ਸੁਆਮੀ, ਮਾਨਸ ਕੀ ਗਤ ਏ। ਮਾਨਸ ਕੀ ਗਤ ਏਹੀ। ਸਾਧ ਕੀ ਮਹਿਮਾ ਮਹਿਮਾ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੇ। ਸਾਧ ਕੀ ਮਹਿਮਾ ਮਹਿ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੇ। ਸਾਧ ਕੀ ਮਹਿਮਾ ਮਹਿ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੇ। ਸਾਧ ਕੀ ਉਪਮਾ ਤਹਿ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ Bharpoor. ਸਾਧ ਕੀ ਉਪਮਾ ਤਹਿ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ Bharpoor. ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਮਹਿਮਾ ਮੈਂ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਸਾਧ ਕੀ ਮਹਿਮਾ ਮੈਂ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਸਾਧ ਕੀ ਸੋਭਾ ਉੱਚੀ ਤੇ ਉੱਚੀ, ਸਾਧ ਕੀ ਸੋਭਾ ਮੂਚੀ ਤੇ ਮੂਚੀ। ਸਾਧ ਕੀ ਸੋਭਾ ਉੱਚੀ ਤੇ ਉੱਚੀ, ਸਾਧ ਕੀ ਸੋਭਾ ਮੂਚੀ ਤੇ ਮੂਚੀ। ਸਾਧ ਕੀ ਮਹਿਮਾ ਮਹਿਮਾ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਸਾਧ ਕੀ ਮਹਿਮਾ ਮਹਿਮਾ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਵਾਹਿਗੁਰੂ ਜੀ ਵਾਹਿਗੁਰੂ, ਜਪੋ ਸਾਰੇ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ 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 ਵਾਹਿਗੁਰੂ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਵਾਹਿਗੁਰੂ ਜੀ ਵਾਹਿਗੁਰੂ ਜਪੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਧ ਕੀ ਮਹਿਮਾ ਮਹਿਮਾ ਵੇਦ ਨਾ ਜਾਣੈ ਜਾਣੈ, ਜੇਤਾ ਸੁਣੈ ਤੇਤਾ ਵਖਿਆਨ, ਤੇਤਾ ਵਖਿਆਨ, ਤੇਤਾ ਵਖਿਆਨ। ਵਾਹਿਗੁਰੂ ਵਾਹਿਗੁਰੂ। ਇੱਕ ਵਾਰ ਸਾਰੀ ਸੰਗਤ ਕਰੋ ਕਿਰਪਾ ਜੀ, ਆਖੋ ਜੀ, ਸਾਧ ਕੀ ਮਹਿਮਾ ਮਹਿਮਾ ਵੇਦ ਨਾ ਜਾਣੈ ਜਾਣ, ਜੇਤਾ ਸੁਣੈ ਤੇਤਾ ਵਖਿਆਨ। ਸੋ ਆਓ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। Kirtan ਕਰਦਿਆਂ, ਵਿਚਾਰ ਕਰਦਿਆਂ ਦਾਸਰਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਅਣਜਾਣ ਬੱਚੇ ਸੇਵਾਦਾਰ ਸਮਝ ਕੇ ਮਾਫ ਕਰਨਾ ਜੀ। ਇੱਕੋ ਬੇਨਤੀ, ਸਤਸੰਗ ਸ੍ਰੀਮਾਨ ਸੱਚਖੰਡ ਵਾਸੀ Sant ਬਾਬਾ Narayan Singh ਜੀ Moni, ਤਿਨਾਂ ਦੀ ਯਾਦ ਅੰਦਰ ਜਿੱਥੇ ਜਿੱਥੇ ਵੀ ਗੁਰਸਿੱਖ ਪਿਆਰੇ ਬੈਠੇ ਨੇ, ਮਹਾਂਪੁਰਖਾਂ ਦੀ ਯਾਦ ਮਨਾਉਂਦੇ ਨੇ। ਦਾਸ ਦੇ ਸਤਿਕਾਰਯੋਗ ਪਿਤਾ ਜੀ Baba ਲਛਮਣ Singh, ਜਿਨ੍ਹਾਂ ਨੂੰ ਪਿਆਰ ਦੇ ਨਾਲ ਬੋਰੀ ਵਾਲਾ ਕਹਿੰਦੇ ਹੋ, ਬਹਿਮਣ ਕੌਰ Singh ਵਿਖੇ ਪੱਚੀ, ਛੱਬੀ, ਸਤਾਈ ਜਨਵਰੀ ਨੂੰ ਹਰ ਸਾਲ ਮਹਾਂਪੁਰਖਾਂ ਦੀ ਯਾਦ ਅੰਦਰ ਸਮਾਗਮ ਮਨਾਏ ਜਾਂਦੇ ਹਨ। ਸੋ ਆਓ ਜੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ।